ਆਮ ਸੰਪਰਦਾਇ ਡੇਰੇਦਾਰ ਪਤਾ ਕੀ ਆਂਦੇ ਪ੍ਰਚਾਰਕਾਂ ਬਾਰੇ? ਇਹ ਜੀ ਬਾਣੀ ਉੱਤੇ ਸ਼ੰਕਾ ਤਾਂ ਤੁਸੀਂ ਕਰਦੇ ਹੋ, ਤੁਸੀਂ ਤਾਂ ਜਣੇ ਖਣੇ ਨੂੰ ਦਾਤਾ ਬਣਾ ਦਿੱਤਾ, ਤੁਸੀਂ ਤੇ ਜਣੇ ਖਣੇ ਨੂੰ ਸੁੱਖਾਂ ਦਾ ਦਾਤਾ ਬਣਾ ਦਿੱਤਾ। ਤੁਸੀਂ ਆਖੋ ਫਲਾਣੇ ਬਾਬੇ ਦੀਆਂ ਚੌਂਕੀਆਂ ਭਰੋ, ਬੰਦਾ ਠੀਕ ਹੋ ਜਾਂਦਾ। ਸਾਡੇ ਤੇ ਅੱਜ ਇਦਾਂ ਦਾ ਪ੍ਰਚਾਰ ਹੋ ਰਿਹਾ ਹੈ ਕਿ ਫਲਾਣੇ ਥਾਂ ਤੇ ਜੋਤ ਜਗਦੀ ਹੈ, ਉਹਦੀ ਮਾੜਾ ਜਿਹਾ ਘਿਓ। ਅੱਜ ਕੱਲ੍ਹ ਸਾਡੇ ਪ੍ਰਚਾਰਕ ਇਹ ਵੀ ਪ੍ਰਚਾਰ ਕਰਦੇ ਆ। ਆਪ ਜਦੋਂ ਪ੍ਰਚਾਰਕ ਬਾਬੇ ਬਿਮਾਰ ਹੁੰਦੇ ਆ, ਉਹਨਾਂ ਨੂੰ ਅਪੋਲੋ ਹਸਪੀਟਲ ਲੈ ਕੇ ਜਾਣਾ ਪੈਂਦਾ ਹੈ ਤੇ ਲੋਕਾਂ ਨੂੰ ਆਂਹਦੇ ਆ ਦੇਸੀ ਘਿਓ ਦੀ ਜੋਤ ਜਗਾਓ ਤੇ ਮਾੜਾ ਜਿਹਾ ਉਹਦਾ ਘਿਓ ਉੱਥੇ ਲਾਓ ਜਿੱਥੇ ਦਰਦ ਹੁੰਦੀ ਹੈ, ਦਰਦ ਠੀਕ ਹੋ ਜਾਏਗੀ। ਬਾਬਾ ਜੀ ਲਿਖ ਕੇ ਦੇ ਦਿਓ, ਜਿੱਦਣ ਤੁਸੀਂ ਬਿਮਾਰ ਹੋਏ ਤੁਸੀਂ ਸਿਰਫ ਘਿਓ ਦੀ ਜੋਤ ਦਾ ਉਹ ਘਿਓ ਲਾਓਗੇ, ਤੁਹਾਨੂੰ ਕਿਸੇ ਡਾਕਟਰ ਦੀ ਲੋੜ ਨਹੀਂ ਪਵੇਗੀ। ਤੁਹਾਡੇ ਤਾਂ ਆਪਣੇ ਵੱਡੇ ਵੱਡੇ ਹਸਪੀਟਲ ਨੇ, ਤੁਸੀਂ ਲੋਕਾਂ ਨੂੰ ਗਲਤ ਪ੍ਰਚਾਰ ਕਰਕੇ ਗੁੰਮਰਾਹ ਪਏ ਕਰਦੇ ਹੋ। ਮਾਫ ਕਰਨਾ, ਮੈਨੂੰ ਇਹ ਪਤਾ ਕਈਆਂ ਨੂੰ ਗੱਲਾਂ ਚੁਭਣੀਆਂ ਨੇ, ਪਰ ਸੱਚਾਈ ਹੈ। ਅੱਜ ਸਾਡੇ ਡਰਦੇ ਬਹੁਤੇ ਰਾਗੀ, ਢਾਡੀ, ਪ੍ਰਚਾਰਕ, ਕਵੀਸ਼ਰ ਉਹਨਾਂ ਦੀ ਬੋਲੀ ਬੋਲ ਰਹੇ ਨੇ। ਇੱਕ ਬੰਨੇ ਤੁਸੀਂ ਆਪਣੇ ਬੱਚਿਆਂ ਨੂੰ ਹੈਲਥ ਦੀ ਸਿੱਖਿਆ ਦੇ ਰਹੇ ਹੋ, ਬੱਚਿਆਂ ਨੂੰ MBBS ਕਰਾ ਰਹੇ ਹੋ, ਸਾਡੀਆਂ ਬੱਚੀਆਂ ਧੀਆਂ BSc nursing ਦਾ ਕੋਰਸ ਕਰ ਰਹੀਆਂ ਨੇ, ਮੈਡੀਕਲ ਦੇ ਵਿੱਚ ਕਿੰਨੇ ਸਾਡੇ ਬੱਚੇ ਬੱਚੀਆਂ, ਈਵਨ ਇੱਥੋਂ ਤੱਕ ਬਾਬਿਆਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਨੇ। ਤੇ ਲੋਕਾਂ ਨੂੰ ਕੀ ਆਂਦੇ ਭਲਾ ਜੀ? ਜਦੋਂ ਦਰਦ ਹੋਵੇ, ਉੱਚੀ ਬੋਲੋ ਜੀ, ਉਦੋਂ ਘਿਓ ਦਾ ਮਾੜਾ ਜਿਹਾ ਦੇਸੀ ਘਿਓ ਆਪਣੇ ਉੱਥੇ ਦਰਦ ਵਾਲੀ ਜਗ੍ਹਾ ਲਾ ਲਓ, ਠੀਕ ਹੋ ਜਾਓਗੇ। ਹੁਣ ਤੁਹਾਨੂੰ ਪਤਾ ਵੀ ਇਹ ਕਿਹਾ ਕਿਹਨੇ ਹੈ। ਮੇਰੇ ਤੇ ਅੱਗੇ ਬੜੇ ਪਰਚੇ ਹੁਣ, ਮੇਰੇ ਕੋਲੋਂ ਬਾਬੇ ਦਾ ਨਾਂ ਨਾ ਪੁੱਛਿਓ, ਕਿਉਂਕਿ ਮੇਰਾ ਅੱਧਾ ਟਾਈਮ ਤੇ ਵਕੀਲਾਂ ਨਾਲ ਹੀ ਲੰਘਦਾ, ਪਰ ਮੈਂ ਡਰਦਾ ਨਹੀਂ ਇਹਨਾਂ ਕੋਲੋਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੈ। ਪਰ ਮੈਂ ਰਾਗੀਆਂ ਪ੍ਰਚਾਰਕਾਂ ਨੂੰ ਕਹਿੰਦਾ ਤਗੜੇ ਹੋ, ਇਸ ਦੇਸ਼ ਨੂੰ, ਇਸ ਸਮਾਜ ਨੂੰ ਇਹ ਘੁਣ ਵਾਂਗੂ ਲੱਗੇ ਹੋਏ ਨੇ ਲੋਕ, ਹਿੰਮਤ ਕਰੋ। ਹਸਪੀਟਲਾਂ 'ਚ ਇਲਾਜ ਕਰਦੇ ਬੰਦਿਆਂ ਦਾ ਇਹਨਾਂ ਲੋਕਾਂ ਨੇ ਉੱਥੋਂ ਹਸਪੀਟਲਾਂ 'ਚੋਂ ਘਰ ਲਿਆ ਕੇ ਕਿਹਾ ਘਰ ਸੰਪਟ ਪਾਠ ਕਰਾਓ, ਤੁਹਾਡਾ ਬਾਬਾ, ਤੁਹਾਡਾ ਪੁੱਤਰ, ਪਿਓ, ਬਾਪੂ ਠੀਕ ਹੋ ਜਾਏਗਾ। ਸੰਪਟ ਪਾਠ ਜੇ ਅੱਧਾ ਨਹੀਂ ਹੋਇਆ ਤੇ ਬਾਪੂ ਜੀ ਚੜ੍ਹਾਈ ਵੀ ਕਰ ਗਏ। ਤੇ ਬਾਅਦ 'ਚ ਪਤਾ ਕੀ ਕਹਿੰਦੇ, ਤੁਹਾਡੇ ਕੋਲੋਂ ਮਰਿਆਦਾ ਨਹੀਂ ਨਿਭੀ ਹੋਣੀ, ਤੁਸੀਂ ਘਿਓ ਜੋਤ ਵਿੱਚ ਘਿਓ ਸਹੀ ਤਰੀਕੇ ਨਾਲ ਨਹੀਂ ਪਾਇਆ। ਕਿਉਂਕਿ ਉਹ ਵੀ ਜ਼ਿੰਮੇਵਾਰੀ ਆਪਣੇ ਸਿਰ ਥੋੜ੍ਹਾ ਲੈਣੀ ਹੈ। ਜੇ ਤੇ ਬਚ ਗਿਆ ਤੇ ਬਾਬੇ ਦੀ ਬੱਲੇ ਬੱਲੇ, ਜੇ ਮਰ ਗਿਆ ਤੇ ਕਹਿਣਾ ਤੁਸੀਂ ਕੱਪੜਾ ਮਾੜਾ ਲਿਆਂਦਾ ਸੀ ਸੰਪਟ ਪਾਠ ਵੇਲੇ। ਆ ਸੰਪਟ ਪਾਠ, ਕੋਤਰੀਆਂ, ਪਤਾ ਨਹੀਂ ਕੀ ਕੁਝ ਚੱਲ ਪਿਆ ਜੀ, ਬਹੁਤ ਕੁਝ ਚੱਲ ਪਿਆ। ਸਾਡੇ ਗੁਰੂ ਨੇ ਆਪਣੇ ਕੋਲ ਵੈਦ ਰੱਖੇ, ਹਕੀਮ ਰੱਖੇ, ਲੋਕਾਂ ਦਾ ਇਲਾਜ ਕੀਤਾ, ਗੁੰਮਰਾਹ ਨਹੀਂ ਕੀਤਾ ਸਾਡੇ ਗੁਰੂ ਨੇ। ਮਾਫ ਕਰਨਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿੰਨੇ ਵੀ ਭਗਤ ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਜੰਗ ਕੀ ਸੀ ਭਲਾ? ਉਹ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਸੀ, ਧਰਮ ਦੇ ਨਾਂ ਤੇ ਜਿੱਡਾ ਵੱਡਾ ਡਰ ਪਾਇਆ ਜਾਂਦਾ, ਇਸ ਡਰ ਚੋਂ ਬਾਹਰ ਨਿਕਲੋ। ਜੰਮਦੇ ਬੱਚੇ ਨੂੰ ਗ੍ਰਹਿਾਂ ਦਾ ਡਰ ਪਾਇਆ ਜਾਂਦਾ, ਤੇਰੇ ਉੱਤੇ ਫਲਾਣਾ, ਤੇਰੇ ਤੇ ਸ਼ਨੀ ਭਾਰੀ ਹੈ, ਤੇਰੇ ਤੇ ਸ਼ੁੱਕਰ ਭਾਰੀ ਹੈ, ਤੇਰਾ ਸ਼ਨੀ ਸ਼ੁੱਕਰ ਟੱਪ ਕੇ ਮੰਗਲ ਜਾ ਵੜਿਆ।
ਰਾਸ਼ੀਆਂ, ਕਈ ਲੋਕ ਸਵੇਰੇ ਉੱਠ ਕੇ ਨਾ ਕੀਰਤਨ ਸੁਣਦੇ ਨਹੀਂ, ਪਾਠ ਸੁਣਦੇ ਨਹੀਂ, ਰਾਸ਼ੀਆਂ ਦਾ ਫਲ ਪੱਕਾ ਸੁਣਦੇ ਆ ਸਵੇਰੇ tv ਲਾ ਕੇ ਵੀ ਕੁੰਭ ਰਾਸ਼ੀ ਵਾਲਾ ਕੀ ਕਰੇ, ਮੇਘ ਰਾਸ਼ੀ ਵਾਲਾ ਕੀ ਕਰੇ, ਫਲਾਣੀ ਰਾਸ਼ੀ ਵਾਲਾ ਕੀ। ਹੁਣ ਇੱਕੋ ਰਾਸ਼ੀ ਦੇ 10 ਬੰਦੇ ਆ, ਇੱਕ ਦਫ਼ਤਰ 'ਚ ਬੈਠਾ, ਇੱਕ ਵਿਚਾਰਾ ਸੜਕ ਤੇ ਪੱਥਰ ਕੁੱਟ ਰਿਹਾ ਬਈ। ਕਦੀ ਸੋਚ ਕੇ ਵੇਖਿਆ? ਰਾਮ ਤੇ ਰਾਵਣ ਦੀ ਰਾਸ਼ੀ ਇੱਕ ਸੀ, ਕ੍ਰਿਸ਼ਨ ਤੇ ਕੰਸ ਦੀ ਰਾਸ਼ੀ ਇੱਕ ਸੀ। ਕੀ ਕਰੋਗੇ ਤੁਸੀਂ? ਕਦੀ ਪੁੱਛੋਗੇ? ਪੁੱਛੋ ਕੌਣ ਜੀ? ਧਰਮ ਦੀ ਦੁਨੀਆ ਵਿੱਚ ਐਡਾ ਵੱਡਾ, ਐਡਾ ਵੱਡਾ ਪਖੰਡ ਤੇ ਲੁੱਟ ਕਦੋਂ ਕਦੋਂ ਸਮਝਾਂਗੇ? ਸਾਡੇ ਗੁਰੂ ਨਾਨਕ ਸਾਹਿਬ ਨੇ ਹਰ ਸਮਾਜ ਦੇ ਵਰਗ ਨੂੰ ਇਨਸਾਨੀਅਤ ਦਾ ਪਾਠ ਪੜ੍ਹਾਇਆ ਵੀ ਜਾਗੋ ਭਾਈ, ਆਪਣੇ ਅੰਦਰ ਪਰਮੇਸ਼ਰ ਨੂੰ ਵਾਚ ਕਰੋ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਮਾਂ-ਬਾਪ ਦੀ ਇੱਜ਼ਤ ਕਰੋ। ਸਮਾਜ ਵਿੱਚ ਜਦੋਂ ਭਲਾ ਕਰਨਾ, ਇਹ ਨਹੀਂ ਵੇਖਣਾ ਹਿੰਦੂ ਹੈ, ਮੁਸਲਮਾਨ ਹੈ, ਕ੍ਰਿਸਚਨ ਹੈ, ਬੋਧੀ ਹੈ, ਜੈਨੀ ਹੈ, ਹਰ ਇੱਕ ਦਾ ਭਲਾ ਕਰਨ ਤੁਰੋ। ਸਮਾਜ ਵਿੱਚ ਚੰਗਾ ਬੀਜ ਬੀਜੋ, ਇਸ ਤੋਂ ਵੱਡਾ ਰੱਬ ਦਾ ਮਿਲਾਪ ਕੋਈ ਹੋਰ ਹੋ ਹੀ ਨਹੀਂ ਸਕਦਾ। ਇੱਥੇ ਤਰ੍ਹਾਂ ਤਰ੍ਹਾਂ ਦੇ ਢਕਵੰਜ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਧਰਮ ਦੇ ਨਾਂ ਤੇ ਖੋਲ੍ਹੀਆਂ ਗਈਆਂ। ਹਰ ਇੱਕ ਨੇ ਆਖਿਆ ਮੈਂ ਰੱਬ ਇੱਦਾਂ ਵਿਖਾਉਣਾ, ਦੂਜੇ ਨੇ ਆਖਿਆ ਮੈਂ ਰੱਬ ਇੱਦਾਂ ਵਿਖਾਉਣਾ। ਅਸੀਂ ਹਮੇਸ਼ਾ ਗੁਰਦੁਆਰਾ ਸ਼ਬਦ ਕਿਉਂ ਵਰਤਦੇ ਹਾਂ ਭਲਾ? ਗੁਰੂ ਘਰ ਸ਼ਬਦ ਨਹੀਂ ਹੈਗਾ, ਇਹ ਗੁਰਦੁਆਰਾ ਹੈ। ਆਹ ਚੇਤਾ ਰੱਖਿਓ, ਇਹ ਗੁਰੂ ਘਰ ਨਹੀਂ ਹੈ, ਇਹ ਗੁਰਦੁਆਰਾ ਹੈ। ਆਹ ਸ਼ਬਦ ਨਿੱਕਾ ਜਿਹਾ, ਅਸੀਂ ਆਮ ਕਹਿੰਦੇ ਕਿੱਥੇ ਚੱਲੇ ਮੈਂ ਗੁਰੂ ਘਰ ਚੱਲੇ ਹਾਂ। ਨਾ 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 ਨਾ, ਇਹ ਗੁਰੂ ਘਰ ਨਹੀਂ ਹੈ, ਇਹ ਗੁਰਦੁਆਰਾ ਹੈ। ਗੁਰੂ ਦਾ ਘਰ ਤੁਹਾਡਾ ਘਰ ਵੀ ਹੈ, ਤੁਹਾਡੇ ਖੇਤ ਵੀ ਹੈ, ਤੁਹਾਡਾ ਦਫ਼ਤਰ ਵੀ ਹੈ, ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ, ਇਹ ਗੁਰਦੁਆਰਾ ਹੈ। ਇੱਥੋਂ ਮੈਂ ਸਾਰੇ ਸੰਸਾਰ 'ਚ ਵਿਆਪਕ ਗੁਰੂ ਦੀ ਸੋਝੀ ਲੈਣ ਆਉਣਾ ਵਾਂ। ਆਪਾਂ ਪੜ੍ਹਦੇ ਹਾਂ ਨਾ ਰੋਜ਼, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ। ਤੇ ਜੇ ਬੰਦੇ ਨੂੰ ਇਹ ਸਮਝਾ ਦਈਏ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ, ਤੇ ਜਿੱਦਾਂ ਇੱਥੇ ਆਣ ਕੇ ਸੇਵਾ ਕਰਦਾ ਹੈ, ਮੱਥਾ ਟੇਕਦਾ ਹੈ, ਐਨ ਨਿਮਰਤਾ 'ਚ ਰਹਿੰਦਾ ਹੈ, ਸਾਰੇ ਸੰਸਾਰ 'ਚ ਇੱਦਾਂ ਰਹੇਗਾ ਕਿ ਨਹੀਂ ਰਹੇਗਾ? ਤੇ ਆਪਾਂ ਤੇ ਉਹਨੂੰ ਕੀ ਸਮਝਾਤਾ ਵੀ ਆਹ ਜਿਹੜੀ ਚਾਰ ਦੀਵਾਰੀ ਇਹ ਹੈ ਗੁਰੂ ਦਾ ਘਰ। ਇੱਥੇ ਬੰਦਾ ਜਦੋਂ ਗੁਰਦੁਆਰੇ ਆਉਂਦਾ, ਬੰਦਾ ਕਿੱਦਾਂ ਆਉਂਦਾ ਜੀ ਭਲਾ? ਇੱਦਾਂ ਹੱਥ ਜੋੜੇ ਹੁੰਦੇ ਨੇ, ਕੱਲੀ ਕੱਲੀ ਪੌੜੀ ਤੇ ਮੱਥਾ ਟੇਕਦਾ, ਹੱਥ ਜੋੜ ਕੇ ਪਰਿਕਰਮਾ ਕਰਦਾ, ਦੇਗ ਲੈਂਦਾ, ਬਾਲਟੀ ਦਾਲ ਦੀ ਫੜ ਕੇ ਵਰਤਾਉਂਦਾ, ਪ੍ਰਸ਼ਾਦੇ ਵਰਤਾਉਂਦਾ। ਤੇ ਬੱਚੇ ਕਹਿੰਦੇ ਮੰਮੀ ਡੈਡੀ, ਜਿਵੇਂ ਡੈਡੀ ਘਰ ਲੜਦਾ, ਜੇ ਕਿਤੇ ਐਦਾਂ ਦਾ ਡੈਡੀ ਘਰ ਵੀ ਚੱਲ ਜੇ, ਨਜ਼ਾਰੇ ਨਾ ਜਾਣ ਇੱਕ ਵਾਰ। ਜਿਹੜਾ ਇੱਥੇ ਪ੍ਰਸ਼ਾਦਾ ਜੀ ਪ੍ਰਸ਼ਾਦਾ ਜੀ, ਦਾਲ ਜੀ ਦਾਲ ਜੀ, ਬੀਬੀ ਜੀ ਭੈਣ ਜੀ, ਬੀਬੀ ਜੀ ਭੈਣ ਜੀ ਕਰਦਾ, ਜੇ ਇੱਦਾਂ ਦਾ ਡੈਡੀ ਘਰ ਵੀ ਚੱਲ ਜੇ, ਆਪਣਾ ਤੇ ਘਰ ਸਵਰਗ ਬਣ ਜਾਏ। ਪਰ ਉਸ ਬੱਚੇ ਨੂੰ ਇਹ ਨਹੀਂ ਪਤਾ ਵੀ ਤੁਹਾਡੇ ਡੈਡੀ ਦਾ ਕਸੂਰ ਨਹੀਂ, ਕਸੂਰ ਸਾਡੇ ਧਰਮ ਦੇ ਠੇਕੇਦਾਰਾਂ ਜਿਨ੍ਹਾਂ ਕਿਹਾ ਸਿਰਫ ਇਹ ਗੁਰੂ ਘਰ ਹੈ, ਤੁਹਾਡਾ ਘਰ ਗੁਰੂ ਦਾ ਘਰ ਨਹੀਂ ਹੈ। ਜਦੋਂ ਅਸੀਂ ਗੁਰੂ ਕੋ ਸਮਝਾਂਗੇ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ, ਫਿਰ ਤੂੰ ਦਫ਼ਤਰ 'ਚ ਵੀ ਜਾ ਕੇ ਆਪਣੇ ਪੀਅਨ ਨਾਲ ਐਡੀ ਤਮੀਜ਼ ਨਾਲ ਗੱਲ ਕਰੇਗਾ ਕਿ ਉਹ ਵੀ ਇੱਕ ਇਨਸਾਨ ਹੈ ਬਈ, ਉਹ ਵੀ ਇੱਕ ਇਨਸਾਨ ਹੈ।